Hello, welcome you all in my channel Concept Guru A K ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, ਪਲੱਸ ਟੂ ਪੋਲੀਟੀਕਲ ਸਾਇੰਸ ਵਿੱਚ PM ਸ਼੍ਰੀ Study Material ਆਇਆ ਵਾ, ਬਹੁਤ ਵਧੀਆ ਮਟੀਰੀਅਲ ਹੈ, ਕੁਐਸਚਨ ਬਹੁਤ ਇੰਪੋਰਟੈਂਟ ਨੇ। ਸੋ ਅੱਜ ਦੂਜਾ ਟੌਪਿਕ ਆਪਾਂ ਡਿਸਕਸ ਕਰ ਰਹੇ ਹਾਂ ਇਸ ਵੀਡੀਓ 'ਚ, ਉਦਾਰਵਾਦ। ਹਰੇਕ ਟੌਪਿਕ ਦੀ ਇੱਕ ਇੱਕ ਵੀਡੀਓ ਡਾਲ ਪਾ ਰਿਹਾ ਵਾਂ ਤਾਂ ਕਿ ਤੁਹਾਨੂੰ ਹੈਲਪ ਹੋ ਜਾਏ, ਛੋਟੀ ਵੀਡੀਓ ਬਣੇ, ਠੀਕ ਹੈ। ਸੋ ਇੰਪੋਰਟੈਂਟ ਕੁਐਸਚਨ ਨੇ, ਡੈਫੀਨੇਟਲੀ ਤੁਸੀਂ ਇਹਨਾਂ ਨੂੰ ਜ਼ਰੂਰ ਸਟੱਡੀ ਕਰਨਾ ਵਾ। ਟੌਪਿਕ ਹੈ ਉਦਾਰਵਾਦ। ਸੋ ਉਦਾਰਵਾਦ ਨਾਲ ਰਿਲੇਟਡ ਜਿਹੜੇ ਕੁਐਸਚਨ ਨੇ, ਪਹਿਲਾ ਕੁਐਸਚਨ ਹੈ ਉਦਾਰਵਾਦ ਦੇ ਅਰਥ ਲਿਖੋ। ਉਦਾਰਵਾਦ ਲਿਬਰਲਿਜ਼ਮ ਸ਼ਬਦ ਦਾ ਉਦਾਰਵਾਦ ਸ਼ਬਦ ਦਾ ਜਨਮ ਲਤੀਨੀ ਭਾਸ਼ਾ ਦੇ ਸ਼ਬਦ ਲਿਬਰਾਲਿਸ ਤੋਂ ਹੋਇਆ, ਜਿਸ ਦਾ ਅਰਥ ਹੈ ਸੁਤੰਤਰ ਵਿਅਕਤੀ, ਠੀਕ ਹੈ। ਦੂਜਾ ਪ੍ਰਸ਼ਨ ਹੈ, ਉਦਾਰਵਾਦ ਦੇ ਸਮਰਥਕ ਕਿਸ ਦੇ ਵਿਦਵਾਨ, ਕਿਸੇ ਦੋ ਵਿਦਵਾਨਾਂ ਦਾ ਨਾਮ ਲਿਖੋ। ਕਿਹੜੇ ਨੇ? ਜੌਨ ਲਾਕ ਤੇ ਰੂਸੋ। ਤੀਜਾ ਪ੍ਰਸ਼ਨ ਹੈ, ਜੌਨ ਲਾਕ ਅਨੁਸਾਰ ਮਨੁੱਖ ਦੇ ਕਿਹੜੇ ਅਧਿਕਾਰ ਕੁਦਰਤੀ ਅਧਿਕਾਰ ਹਨ? ਸੁਤੰਤਰਤਾ, ਸਮਾਨਤਾ ਤੇ ਸੰਪਤੀ ਦਾ ਅਧਿਕਾਰ ਕੁਦਰਤੀ ਅਧਿਕਾਰ ਨੇ। ਚੌਥਾ ਪ੍ਰਸ਼ਨ, ਪਰੰਪਰਾਵਾਦੀ ਉਦਾਰਵਾਦ ਤੋਂ ਕੀ ਭਾਵ ਹੈ? ਪਰੰਪਰਾਵਾਦੀ ਉਦਾਰਵਾਦ ਵਿਅਕਤੀ ਨੂੰ ਵੱਧ ਤੋਂ ਵੱਧ ਸੁਤੰਤਰਤਾ ਦਿੱਤੇ ਜਾਣ ਦੇ ਹੱਕ ਵਿੱਚ ਹੈ ਤੇ ਰਾਜ ਦੇ ਕਾਰਜ ਖੇਤਰ ਨੂੰ ਸੀਮਤ ਕੀਤੇ ਜਾਣ ਦੇ ਹੱਕ ਵਿੱਚ ਹੈ। ਪੰਜਵਾਂ ਪ੍ਰਸ਼ਨ, ਉਦਾਰਵਾਦ ਪਰੰਪਰਾਵਾਦੀ ਉਦਾਰਵਾਦ ਦਾ ਕੋਈ ਇੱਕ ਸਿਧਾਂਤ ਲਿਖੋ। ਖੁੱਲ੍ਹਾ ਮੁਕਾਬਲਾ ਤੇ ਸੁਤੰਤਰ ਵਪਾਰ ਦਾ ਸਮਰਥਨ। ਨੈਕਸਟ ਕੁਐਸਚਨ ਹੈ, ਪਰੰਪਰਾਵਾਦੀ ਉਦਾਰਵਾਦੀ ਰਾਜ ਨੂੰ ਅਵਸ਼ਕ ਅਵਸ਼ਕ ਬੁਰਾਈ ਕਿਉਂ ਮੰਨਦੇ ਨੇ? ਕੁਝ ਕਾਰਜ ਕਰਨ ਲਈ ਰਾਜ ਜ਼ਰੂਰੀ ਹੈ ਜਿਹੜੇ ਕਿ ਵਿਅਕਤੀ ਆਪ ਨਹੀਂ ਕਰ ਸਕਦਾ, ਪਰੰਤੂ ਇਸ ਦੇ ਨਾਲ ਨਾਲ ਰਾਜ ਵਿਅਕਤੀ ਦੀ ਸੁਤੰਤਰਤਾ ਨੂੰ ਸੀਮਤ ਕਰਦਾ ਹੈ। ਸਮਕਾਲੀ ਜਾਂ ਆਧੁਨਿਕ ਉਦਾਰਵਾਦ ਤੋਂ ਕੀ ਭਾਵ ਹੈ? ਸਮਕਾਲੀ ਉਦਾਰਵਾਦ ਖੁੱਲ੍ਹੇ ਮੁਕਾਬਲੇ ਤੇ ਸੁਤੰਤਰ ਵਪਾਰ ਦਾ ਵਿਰੋਧ ਕਰਦਾ ਹੈ। ਸਮਕਾਲੀ ਉਦਾਰਵਾਦ ਦੇ ਦੋ ਸਮਰਥਕਾਂ ਦੇ ਨਾਂ ਕਿਹੜੇ ਵਿਦਵਾਨ ਨੇ? ਜੀ ਡੀ ਐਚ ਕੋਲ ਤੇ ਮੈਕਾਈਵਰ। ਸਮਕਾਲੀ ਉਦਾਰਵਾਦ ਆਧੁਨਿਕ ਉਦਾਰਵਾਦ ਦੇ ਵਿਕਾਸ ਲਈ ਜ਼ਿੰਮੇਵਾਰ ਕੋਈ ਇੱਕ ਕਾਰਨ ਲਿਖੋ। ਰਾਜਨੀਤਿਕ ਲੋਕਤੰਤਰ ਦਾ ਪ੍ਰਸਾਰ। ਦਸਵਾਂ ਪ੍ਰਸ਼ਨ ਹੈ, ਪਰੰਪਰਾਵਾਦੀ ਉਦਾਰਵਾਦ ਨੂੰ ਨਿਖੇਧਾਤਮਕ ਯਾਨੀ ਨੈਗੇਟਿਵ ਉਦਾਰਵਾਦ ਕਿਉਂ ਕਿਹਾ ਜਾਂਦਾ? ਇਹ ਰਾਜ ਦੁਆਰਾ ਵਿਅਕਤੀ ਦੇ ਜੀਵਨ ਵਿੱਚ ਘੱਟ ਤੋਂ ਘੱਟ ਦਖਲਅੰਦਾਜ਼ੀ ਦੇ ਸਮਰਥਕ ਨੇ। ਗਿਆਰ੍ਹਵਾਂ, ਉਦਾਰਵਾਦ ਵਿਚਾਰਧਾਰਾ ਦੀ ਕੋਈ ਇੱਕ ਕਮੀ ਲਿਖੋ। ਰਾਜ ਬਣਾਵਟੀ ਸੰਸਥਾ ਨਹੀਂ ਹੈ, ਸਗੋਂ ਇਹ ਇੱਕ ਕੁਦਰਤੀ ਸੰਸਥਾ ਹੈ, ਇਹਦੀ ਆਲੋਚਨਾ ਹੈ। ਬਾਰ੍ਹਵਾਂ ਪ੍ਰਸ਼ਨ, ਉਦਾਰਵਾਦ ਦੇ ਦੋ ਮੁੱਖ ਰੂਪ ਲਿਖੋ। ਉਦਾਰਵਾਦ ਦੇ ਦੋ ਮੁੱਖ ਰੂਪ ਨੇ, ਪਰੰਪਰਾਵਾਦੀ ਉਦਾਰਵਾਦ ਤੇ ਸਮਕਾਲੀ ਜਾਂ ਆਧੁਨਿਕ ਉਦਾਰਵਾਦ। ਤੇਰ੍ਹਵਾਂ ਪ੍ਰਸ਼ਨ, ਸਮਕਾਲੀ ਉਦਾਰਵਾਦ ਅਨੁਸਾਰ ਰਾਜ ਕਿਸ ਪ੍ਰਕਾਰ ਦੀ ਸੰਸਥਾ ਹੈ? ਸਮਕਾਲੀ ਉਦਾਰਵਾਦ ਅਨੁਸਾਰ ਰਾਜ ਸਮਾਜਿਕ ਕਲਿਆਣ ਦੀ ਸੰਸਥਾ ਹੈ। ਚੌਦ੍ਹਵਾਂ ਪ੍ਰਸ਼ਨ, ਬੈਂਥਮ ਨੇ ਕਿਹੜੀ ਵਿਚਾਰਧਾਰਾ ਪੇਸ਼ ਕੀਤੀ? ਬੈਂਥਮ ਨੇ ਉਪਯੋਗਤਾਵਾਦੀ ਵਿਚਾਰਧਾਰਾ ਪੇਸ਼ ਕੀਤੀ। ਐਡਮ ਸਮਿਥ ਨੇ ਕਿਹੜਾ ਸਿਧਾਂਤ ਪੇਸ਼ ਕੀਤਾ? ਐਡਮ ਸਮਿਥ ਨੇ ਆਰਥਿਕ ਖੇਤਰ ਵਿੱਚ ਮੁਕਤ ਰਹਿਣ ਦਿਓ, ਮੁਕਤ ਰਹਿਣ ਦਿਓ ਦਾ ਸਿਧਾਂਤ ਪੇਸ਼ ਕੀਤਾ। ਪੰਦਰਵਾਂ ਪ੍ਰਸ਼ਨ, ਸੌਰੀ, ਪਰੰਪਰਾ ਉਦਾਰਵਾਦ ਦੇ ਦੋ ਰੂਪ ਕਿਹੜੇ ਕਿਹੜੇ ਨੇ? ਪਰੰਪਰਾਵਾਦੀ ਉਦਾਰਵਾਦ, ਪ੍ਰਸ਼ਨ ਨਹੀਂ ਲਿਖ ਪਾਏ, ਤੇ ਆਧੁਨਿਕ ਉਦਾਰਵਾਦ। ਠੀਕ ਹੈ।
Incoming voice call from Kaka Jio on SIM Jio.
Okay, question number ਸੋਲ੍ਹਵਾਂ ਦੁਬਾਰਾ। ਪਰੰਪਰਾਵਾਦੀ ਉਦਾਰਵਾਦ ਦੇ ਦੋ ਸਮਰਥਕਾਂ ਦੇ ਨਾਂ ਲਿਖੋ। ਜੌਨ ਲੌਕ ਤੇ ਐਡਮ ਸਮਿਥ। ਸਤਾਰ੍ਹਵਾਂ ਪ੍ਰਸ਼ਨ, ਪਰੰਪਰਾਵਾਦੀ ਉਦਾਰਵਾਦ ਨੂੰ ਨਿਖੇਧਾਤਮਕ ਯਾਨੀ ਨੈਗੇਟਿਵ ਲਿਬਰਲਿਜ਼ਮ ਕਿਉਂ ਕਿਹਾ ਜਾਂਦਾ? ਕਿਉਂਕਿ ਇਹ ਰਾਜ ਨੂੰ ਬਣਾਵਟੀ ਸੰਸਥਾ ਮੰਨਦਾ ਤੇ ਇਸ ਨੂੰ ਜ਼ਰੂਰੀ ਬੁਰਾਈ ਦੇ ਰੂਪ ਵਿੱਚ ਸਵੀਕਾਰ ਕਰਦਾ। ਅਠਾਰ੍ਹਵਾਂ, ਅਠਾਰ੍ਹਵੀਂ ਤੇ ਉੱਨੀਵੀਂ ਸਦੀ ਵਿੱਚ ਉਦਾਰਵਾਦ ਦਾ ਸਰੂਪ ਕਿਸ ਤਰ੍ਹਾਂ ਦਾ ਸੀ? ਅਠਾਰ੍ਹਵੀਂ ਤੇ ਉੱਨੀਵੀਂ ਸਦੀ ਵਿੱਚ ਉਦਾਰਵਾਦ ਦਾ ਸਰੂਪ ਨੈਗੇਟਿਵ ਸੀ, ਨਿਖੇਧਾਤਮਕ ਸੀ। ਉੱਨੀਵਾਂ, ਸਮਕਾਲੀ ਜਾਂ ਆਧੁਨਿਕ ਉਦਾਰਵਾਦ ਤੋਂ ਕੀ ਭਾਵ ਹੈ? ਇਹ ਰਾਜ ਨੂੰ ਇੱਕ ਸਮਾਜਿਕ ਤੇ ਨੈਤਿਕ ਸੰਸਥਾ ਮੰਨਦੇ ਹੋਏ ਲੋਕਾਂ ਨੂੰ ਕਲਿਆਣ ਲਈ ਜ਼ਿਆਦਾ ਤੋਂ ਜ਼ਿਆਦਾ ਕੰਮ ਸੌਂਪਣਾ ਚਾਹੁੰਦੇ ਨੇ। ਵੀਹਵਾਂ ਪ੍ਰਸ਼ਨ, ਕਿਹੜੇ ਵਿਦਵਾਨ ਨੇ ਵਿਅਕਤੀ ਦੇ ਕੁਦਰਤੀ ਅਧਿਕਾਰਾਂ ਦਾ ਸਮਰਥਨ ਕੀਤਾ? ਜੌਨ ਲੌਕ ਨੇ। ਖਾਲੀ ਥਾਂ ਵਾਲੇ ਪ੍ਰਸ਼ਨ, ਪਰੰਪਰਾਵਾਦੀ ਉਦਾਰਵਾਦ ਖੁੱਲ੍ਹੇ ਮੁਕਾਬਲੇ ਅਤੇ ਸੁਤੰਤਰ ਵਪਾਰ ਵਿੱਚ ਭਰਨਾ, ਸੁਤੰਤਰ ਵਪਾਰ ਦੇ ਸਮਰਥਕ ਸੀ। Dash the spirit of laws ਪੁਸਤਕ ਦਾ ਲੇਖਕ ਸੀ। ਇਹਦਾ ਉੱਤਰ ਹੈਗਾ ਮੋਂਟੈਸਕਿਊ, ਮੋਂਟੈਸਕਿਊ। ਇਹ ਹੇਠਾਂ ਉੱਤਰ ਵੀ ਨੇ, ਤੁਸੀਂ ਟੈਲੀ ਕਰ ਸਕਦੇ ਹੋ, ਨਾਲ ਸਕਰੀਨਸ਼ਾਟ ਵੀ ਲੈ ਸਕਦੇ ਹੋ। ਮੋਂਟੈਸਕਿਊ। ਤੀਜਾ ਪ੍ਰਸ਼ਨ, ਡੈਸ਼ ਸ਼ਾਸਨ ਦੇ ਦੋ ਨਿਬੰਧ ਯਾਨੀ ਦਾ ਟਰੀਟਾਈਜ਼ਸ ਔਨ ਗਵਰਨਮੈਂਟ ਦਾ ਲੇਖਕ ਸੀ ਜੇ ਐਸ ਮਿਲ। ਚੌਥਾ, ਰੂਸੋ ਦੇ ਸਿਧਾਂਤ ਡੈਸ਼ ਸਿਧਾਂਤ ਦੇ ਸਮਰਥਕ ਸੀ। ਕਿਹਦਾ ਸੀਗਾ? ਆਮ ਇੱਛਾ। ਰੂਸੋ ਆਮ ਇੱਛਾ ਸਿਧਾਂਤ ਦਾ ਸਮਰਥਕ ਸੀ। ਪੰਜਵਾਂ ਪ੍ਰਸ਼ਨ, ਪਰੰਪਰਾਵਾਦੀ ਉਦਾਰਵਾਦੀਆਂ ਅਨੁਸਾਰ ਰਾਜ ਡੈਸ਼ ਸੰਸਥਾ ਹੈ। ਕਿਹੋ ਜਿਹੀ ਸੰਸਥਾ ਹੈ? ਬਣਾਵਟੀ। ਛੇਵਾਂ ਪ੍ਰਸ਼ਨ, ਕੁਦਰਤੀ ਡੈਸ਼ ਕੁਦਰਤੀ ਅਧਿਕਾਰਾਂ ਦਾ ਸਮਰਥਕ ਸੀ। ਕੌਣ ਸੀਗਾ? ਜੌਨ ਲੌਕ। ਸੱਤਵਾਂ ਪ੍ਰਸ਼ਨ, ਉਦਾਰਵਾਦੀ ਡੈਸ਼ ਸਮਾਜ ਵਿੱਚ ਵਿਸ਼ਵਾਸ ਰੱਖਦੇ ਨੇ। ਕਿਹੜਾ? ਬਹੁਲਵਾਦੀ। ਅੱਠਵਾਂ ਪ੍ਰਸ਼ਨ, ਪਰੰਪਰਾਵਾਦੀ ਉਦਾਰਵਾਦ ਰਾਜ ਨੂੰ ਇੱਕ ਜ਼ਰੂਰੀ ਬੁਰਾਈ ਮੰਨਦੇ ਆ, ਰਾਜ ਨੂੰ ਇੱਕ ਜ਼ਰੂਰੀ ਬੁਰਾਈ ਮੰਨਦੇ ਆ। ਕੁਝ ਕੁਐਸਚਨ ਟਰੂ ਫਾਲਸ ਵੀ ਨੇ। ਉਦਾਰਵਾਦ ਸ਼ਬਦ ਦਾ ਮੂਲ ਲਾਤੀਨੀ ਭਾਸ਼ਾ ਦਾ ਸ਼ਬਦ ਲਿਬਰਲਿਸ ਹੈ। ਟਰੂ ਹੈ ਜਾਂ ਫਾਲਸ? ਇਹ ਟਰੂ ਹੈ। ਉਦਾਰਵਾਦ ਰਾਜ ਦੀ ਨਿਰੰਕੁਸ਼ਤਾ ਵਿੱਚ ਵਿਸ਼ਵਾਸ ਰੱਖਦੇ ਨੇ, ਗਲਤ ਹੈ। ਜੌਨ ਲਾਕ ਪਰੰਪਰਾਵਾਦੀ ਉਦਾਰਵਾਦ ਦਾ ਸਮਰਥਕ ਸੀ, ਸਹੀ ਹੈ। ਉਦਾਰਵਾਦ ਖੁੱਲ੍ਹੇ ਮੁਕਾਬਲੇ ਦੇ ਸਿਧਾਂਤ ਦੇ ਵਿਰੁੱਧ ਨੇ, ਇਹ ਉਦਾਰਵਾਦੀ ਖੁੱਲ੍ਹੇ ਮੁਕਾਬਲੇ ਦੇ ਸਿਧਾਂਤ ਦੇ ਵਿਰੁੱਧ ਨੇ, ਇਹ ਗਲਤ ਹੈ। ਉਦਾਰਵਾਦੀ ਸ਼ਕਤੀਆਂ ਦੇ ਵਿਕੇਂਦਰੀਕਰਨ ਦੇ ਵਿੱਚ ਵਿਸ਼ਵਾਸ ਰੱਖਦੇ ਨੇ, ਪੰਜਵਾਂ ਪ੍ਰਸ਼ਨ ਹੈ, ਇਹ ਸਹੀ ਹੈ। ਛੇਵਾਂ ਪ੍ਰਸ਼ਨ, ਉਦਾਰਵਾਦ ਰਾਜ ਨੂੰ ਕੁਦਰਤੀ ਸੰਸਥਾ ਮੰਨਦੇ ਨੇ, ਇਹ ਗਲਤ ਹੈ, ਬਨਾਵਟੀ ਸੰਸਥਾ ਮੰਨਦੇ ਆ। ਸੱਤਵਾਂ ਪ੍ਰਸ਼ਨ, ਉਦਾਰਵਾਦ ਵਿਅਕਤੀ ਨੂੰ ਸਾਧਨ ਅਤੇ ਰਾਜ ਨੂੰ ਉਦੇਸ਼ ਮੰਨਦੇ ਨੇ, ਸੱਤਵਾਂ ਵੀ ਗਲਤ ਹੈ। ਪਰੰਪਰਾਵਾਦੀ ਉਦਾਰਵਾਦ ਨਕਾਰਾਤਮਕ ਰਾਜ ਦਾ ਸਮਰਥਕ ਹੈ, ਬਿਲਕੁਲ ਸਹੀ ਹੈ। ਨੌਵਾਂ ਪ੍ਰਸ਼ਨ, ਆਧੁਨਿਕ ਉਦਾਰਵਾਦੀਆਂ ਅਨੁਸਾਰ ਖੁੱਲ੍ਹੇ ਮੁਕਾਬਲੇ ਤੇ ਸੁਤੰਤਰ ਵਪਾਰ ਦੇ ਸਿਧਾਂਤ ਦਾ ਵਿਰੋਧ ਕੀਤਾ ਗਿਆ ਸੀ, ਸਹੀ ਹੈ। ਆਧੁਨਿਕ ਜਿਹੜੇ ਨੇ ਵਿਰੋਧ ਕਰਦੇ ਆ। ਆਧੁਨਿਕ ਉਦਾਰਵਾਦੀ ਰਾਜ ਨੂੰ ਕਲਿਆਣਕਾਰੀ ਸੰਸਥਾ ਮੰਨਦੇ ਨੇ, ਇਹ ਵੀ ਸਹੀ ਹੈ। ਸੋ ਪਿਆਰੇ ਵਿਦਿਆਰਥੀਓ, ਸਾਰੀਆਂ ਸਾਰੇ ਟੌਪਿਕ ਦੀ ਵੀਡੀਓਜ਼ ਮੈਂ ਤੁਹਾਨੂੰ ਸ਼ੇਅਰ ਕਰ ਦਿਆਂਗਾ, ਤੁਸੀਂ ਤਿਆਰੀ ਕਰਨੀ ਹੈ ਤੇ ਚੰਗੇ ਨੰਬਰ ਪ੍ਰਾਪਤ ਕਰਨੇ ਆ ਤੇ ਵੇਖਦੇ ਰਹਿਣਾ Concept Guru A K channel. ਸਾਰੇ ਵੀਡੀਓਜ਼, ਸਾਰਾ ਮਟੀਰੀਅਲ PM ਸ਼੍ਰੀ ਵਾਲਾ ਤੁਹਾਨੂੰ ਇੱਥੇ ਹੀ ਮਿਲੇਗਾ, ਠੀਕ ਹੈ। Thank you, ਵੇਖਦੇ ਰਹੋ Concept Guru A K channel.